ਬੀਤੇ ਦਿਨੀ ਪਠਾਨਕੋਟ ਦੇ ਪਿੰਡ ਤਲਵਾਲਾ ਜਟਾ ਨੇੜੇ ਪੈਂਦੇ ਪੁਲ ਉੱਤੇ ਇੱਕ ਖੋਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਵਿੱਚ ਪਠਾਨਕੋਟ ਦੀ ਥਾਣਾ ਨੰਗਲਪੁਰ ਪੁਲਿਸ ਵੱਲੋਂ ਇਸ ਮਾਮਲੇ ਨੂੰ ਸੁਲਝਾਉਂਦੇ ਹੋਇਆ ਚਾਰ આરોપીਆਂ ਵਿੱਚੋਂ ਸੀਸੀਟੀਵੀ ਫੁਟੇਜ ਦੇ ਆਧਾਰ ਉੱਤੇ ਦੋ આરોપીਆਂ ਨੂੰ ਕਾਬੂ ਕਰ ਲਿੱਤਾ ਗਿਆ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਜਿਸ ਦੇ ਤਹਿਤ ਉਹਨਾਂ ਵੱਲੋਂ ਕਾਰਵਾਈ ਕਰਦੇ ਹੋਏ ਆ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਇਹਨਾਂ ਦੋ આરોપીਆਂ ਨੂੰ ਕਾਬੂ ਕੀਤਾ ਗਿਆ ਹੈ ਉਹਨਾਂ ਕਿਹਾ ਕਿ ਬਾਕੀ ਵੀ ਜਿਹੜੇ ਦੋ આરોપી ਹਨ ਉਹਨਾਂ ਨੂੰ ਜਲਦੀ ਹੀ ਬੁੱਕਲਤਾ ਜਾਵੇਗਾ ਇਸ ਦੇ ਨਾਲ ਹੀ ਸੁਣੋ ਹੋਰ ਕੀ ਕਹਿਣਾ ਹੈ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਹੋਣਾ ਦਾ ਜੀ ਮੈਂ ਤੁਹਾਨੂੰ ਪੂਰੀ ਇਹਦੀ ਡਿਟੇਲ ਚ ਦੱਸਣਾ ਜੀ ਮੇਰੇ ਨਾਲ ਐਸਐਚਯੂ ਨੰਗਲਪੁਰ ਬੈਠੇ ਹੈ ਮੈਡਮ ਦੀਪਕੌਰ ਜੀ ਜੀ ਇਸ ਤਰ੍ਹਾਂ ਹੈ ਕਿ ਵੀ 8 ਤਰੀਕ ਨੂੰ ਇੱਕ ਆਪਣੇ ਕੋਲ ਇਨਫਾਰਮੇਸ਼ਨ ਆਈ ਸੀ ਕਿ ਤਲਵਾਰਾ ਜੱਟਾਂ ਜਿਹੜਾ ਪੁਲ ਪੈਂਦਾ ਉਹਦੇ ਲਾਗੇ ਇੱਕ ਬੰਦੇ ਕੋਲੋਂ ਸਨੇਚਿੰਗ ਹੋ ਗਈ ਹੈ ਮੋਬਾਈਲ ਉਹਦਾ ਸਨੇਚ ਹੋ ਗਿਆ ਰੈਡਮੀ ਦਾ ਤੇ ਉਹਦੇ ਬਾਅਦ ਆਪਣੇ ਐਸਐਚਓ ਨੇ ਬੜਾ ਸਵਿਫਟਲੀ ਕੰਮ ਕਰਦੇ ਹੋਏ ਇਨੀਸ਼ੀਅਲ ਫੁਟੇਜੇਸ ਵਗੈਰਾ ਲਈਆਂ ਸੀ ਜਿਦੇ ਚ ਪਤਾ ਲੱਗਿਆ ਸੀ ਕਿ ਤਿੰਨ ਮੁੰਡੇ ਜਿਹੜੇ ਆ ਉਹ ਇੱਕ ਮੋਟਰਸਾਈਕਲ ਤੇ ਅ ਇਸੇ ਉਹ ਸੀਰੀਆ ਚ ਤੇ ਉਹਦੇ ਬਾਅਦ ਫਿਰ ਬੜਾ ਹੀ ਜਿਹਨੂੰ ਕਹਿੰਦੇ ਆ ਕਿ ਵੀ ਮਿਹਨਤ ਨਾਲ ਐਸਐਚਓ ਮੈਡਮ ਨੇ ਤੇ ਨਾਲ ਸੀਆਈਏ ਇਨਚਾਰਜ ਨੇ ਦੋਨਾਂ ਨੇ ਮਿਲ ਕੇ ਫੁਟੇਜੇਸ ਜਿਹੜੀਆਂ ਉਹ ਖੰਗਾਲੀਆਂ ਤੇ ਇਹਦੀ ਲੀਡ ਡਿਵੈਲਪ ਕਰਦੇ ਹੋਏ ਅੱਗੇ ਨੂੰ ਡਿਸਟ੍ਰਿਕਟ ਗੁਰਦਾਸਪੁਰ ਵੱਲ ਨੂੰ ਜਿਹੜੇ ਆ ਉਹ ਵਧੇ ਵਾਇਆ ਕਰੋਟਾ ਤੇ ਸਾਰੀ ਫੁਟੇਜਿਸ ਵਗੈਰਾ ਚੈੱਕ ਕੀਤੀ ਸੀ ਉਹਦੇ ਬਾਅਦ ਫਿਰ ਆਪਾਂ ਜਦੋਂ ਲੀਡ ਡਿਵੈਲਪ ਹੋਈ ਤੇ ਆਪਾਂ ਨੂੰ ਫਿਰ ਪਤਾ ਲੱਗਿਆ ਕਿ ਵੀ ਇਹਦੇ ਵਿੱਚ ਕਿ ਵੀ ਜਿਹੜਾ ਦੋਸ਼ੀ ਹੈ ਜਿਹੜਾ ਦਵਿੰਦਰ ਸਿੰਘ ਉਰਫ ਰਾਜਾ ਕਿ ਵੀ ਇਹ ਬੰਦਾ ਇਹਦੇ ਚ ਜਿਹੜਾ ਇਹ ਇਨਵੋਲਵ ਹੈ ਇਹ ਆਪਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਜਿਹੜਾ ਇਹਨੇ ਮੋਬਾਈਲ ਵੇਚਿਆ ਸੀ ਉਹ ਇੱਕ ਦਿਨੇਸ਼ ਟੈਲੀਕਾਮ ਨਾਮ ਦੀ ਦੁਕਾਨ ਸੀ ਜਿਹਦਾ ਮਾਲਕ ਹੈ ਦਿਨੇਸ਼ ਕੁਮਾਰ ਇਹਨੂੰ ਇਹ ਇਸਨੇ ਮੋਬਾਈਲ ਵੇਚਿਆ ਸੀ ਉਸ ਤੋਂ ਆਪਾਂ ਨੂੰ ਇਹ ਲੀਡ ਡਿਵੈਲਪ ਹੋਈ ਕਿ ਵੀ ਇਹ ਜਿਹੜਾ ਚੋਰੀ ਦਾ ਮੋਬਾਈਲ ਇਸ ਕੋਲ ਆ ਉਹਦੇ ਬਾਅਦ ਆਪਾਂ ਜਦੋਂ ਮੈਡਮ ਉੱਥੇ ਪਹੁੰਚੇ ਇਹਨਾਂ ਨੇ ਪੂਰਾ ਇਹਨੂੰ ਗਹਿਨ ਤਰੀਕੇ ਨਾਲ ਜਾਂਚਿਆ ਤੇ ਫਿਰ ਅਕੇ ਲੀਡ ਫਰਦਰ ਡਿਵੈਲਪ ਹੁੰਦੀ ਹੋਈ ਜਿਹੜਾ ਇਹ ਦਵਿੰਦਰ ਸਿੰਘ ਉਰਫ ਰਾਜਾ ਜਿਹੜਾ ਇਹ ਰਹਿਣ ਵਾਲਾ ਗਵਾਲੀਆ ਪੁਲਿਸ ਸਟੇਸ਼ਨ ਦੀਰानगर ਦਾ ਇਸ ਤੱਕ ਪਹੁੰਚੇ ਤੇ ਇਹਨੇ ਉਸ ਟਾਈਮ ਫਿਰ ਭੱਜਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਪੁਲਿਸ ਨੇ ਫੇਰ ਇਹਨੂੰ ਬੜੀ ਮੁਸਤੈਦੀ ਨਾਲ ਇਹਦੇ ਪਿੱਛਾ ਕਰਕੇ ਇਹਨੂੰ ਜਿਹੜਾ ਅਰੈਸਟ ਕੀਤਾ ਤੇ ਇਸ ਤਰੀਕੇ ਨਾਲ ਇਹ ਦੋਸ਼ੀ ਆਪਾਂ ਫੜਿਆ ਜਿਹੜਾ ਦੂਸਰਾ ਲੜਕਾ ਜਿਹੜਾ ਦਿਨੀਸ਼ ਕੁਮਾਰ ਹੈ ਇਹਨੇ ਚੋਰੀ ਦਾ ਮੋਬਾਈਲ ਖਰੀਦਿਆ ਸੀ ਜਿਹੜਾ ਮੋਬਾਈਲ ਵਾਲਾ ਇਹਨੂੰ ਵੀ ਫਿਰ ਆਪਾਂ ਅਰੈਸਟ ਕਰ ਲਿਆ ਇਸ ਤੋਂ ਇਲਾਵਾ ਇਹਦੇ ਚ ਦੋ ਲੜਕੇ ਹੋਰ ਸ਼ਾਮਲ ਐ ਇੱਕ ਜਸਬੀਰ ਸਿੰਘ ਉਰਫ ਜੱਸੀ ਇਹ ਦਾ ਦਵਿੰਦਰ ਦਾ ਬ੍ਰਦਰ ਹੀ ਆ ਜਿਹੜਾ ਦੋਸ਼ੀ ਆਹੀਂ ਫੜਿਆ ਤੇ ਇੱਕ ਲੜਕਾ ਹੋਰ ਰੰਦਾ ਰਵੀ ਮਸੀ ਪੁੱਤਰ ਚੰਮਨ ਮਸੀ ਇਹ ਵੀ ਦਿਨਨਗਰ ਪੁਲਿਸ ਸਟੇਸ਼ਨ ਦਾ ਰਹਿਣ ਵਾਲਾ ਇਸ ਤਰੀਕੇ ਨਾਲ ਟੋਟਲ 3-4 ਚ ਦੋਸ਼ੀ ਨਾਮਜ਼ਦ ਹੋਏ ਚਾਰਾਂ ਚੋਂ ਦੋ ਆਪਾਂ ਫੜ ਲਿਆ ਤੇ ਦੌਰਾਨੇ ਜਦੋਂ ਇਹਨੂੰ ਫੜਿਆ ਸੀ ਤੇ ਇਹਦੇ ਪੈਰ 'ਚ ਵੀ ਸੱਟ ਲੱਗ ਗਈ ਸੀ ਤੇ ਉਹਦੇ ਬਾਅਦ ਇਹਦਾ ਆਪਾਂ ਪਲਾਸਟਰ ਵਗੈਰਾ ਕਰਵਾਇਆ ਤੇ ਮੈਂ ਪਠਾਨਕੋਟ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮਾਨਯੋਗ ਐਸਐਸਪੀ ਪਠਾਨਕੋਟ ਸ਼੍ਰੀ ਸੁਹੇਲ ਕਾਸਿਮ ਮੀਰ ਜੀ ਦੀ ਡਾਇਰੈਕਸ਼ਨਸ ਬਿਲਕੁਲ ਕਲੀਅਰ ਹੈ ਜਿਹੜਾ ਬੰਦਾ ਕ੍ਰਾਈਮ 'ਚ ਇਨਵੋਲ ਹੋਊਗਾ ਉਹਦੇ ਉੱਪਰ ਪੁਲਿਸ ਬਹੁਤ ਸ਼ਕਤੀ ਨਾਲ ਕਾਰਵਾਈ ਕਰੂਗੀ ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਕ੍ਰਾਈਮ ਕਰਕੇ ਅਸੀਂ ਭੱਜ ਜਾਾਂਗੇ ਚਾਹੇ ਕੋਈ ਵੀ ਜ਼ਿਲ੍ਹੇ ਦਾ ਹੋਵੇ ਕੋਈ ਵੀ ਸਟੇਟ ਦਾ ਹੋਵੇ ਤੇ ਆਪਾਂ ਉਹਦੇ ਘਰ ਤੱਕ ਜਾ ਕੇ ਜਿਹੜਾ ਉਸ ਬੰਦੇ ਨੂੰ ਫੜਾਂਗੇ ਤੇ ਤੁਹਾਡੇ ਸਾਹਮਣੇ ਹੈ ਕਿ ਮੈਡਮ ਐਸਐਚਓ ਨਾਲ ਸੀਏ ਇੰਚਾਰਜ ਨਾਲ ਮਿਲ ਕੇ ਇਹਨਾਂ ਨੇ ਦੇਖੋ ਬੜਾ ਵਧੀਆ ਕੇਸ ਟਰੇਸ ਕੀਤਾ ਤੇ ਕਿੱਥੋਂ ਬੰਦਾ ਫੜ ਕੇ ਲਿਆਂਦਾ ਤੇ ਮੈਂ ਯਕੀਨ ਦਿਵਾਉਣਾ ਚਾਹਨਾ ਸ਼ਹਿਰ ਵਾਸੀਆਂ ਨੂੰ ਕਿ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਕੇਸ ਪੈਂਡਿੰਗ ਹੈ ਉਹਨਾਂ ਨੂੰ ਆਪਾਂ ਸੋਲਵ ਕਰ ਰਹੇ ਹਾਂ ਉਹਨਾਂ ਤੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਆਪਾਂ ਹਰ ਇੱਕ ਜਿਹੜੀ ਵਾਰਦਾਤ ਆ ਤੁਹਾਨੂੰ ਸਟੱਡੀ ਕਰ ਰਹੇ ਹਾਂ ਤੇ ਟਰੇਸ ਵੀ ਕਰ ਰਹੇ ਹਾਂ ਤੇ ਇੱਕ एग्जांपल ਤੁਹਾਡੇ ਸਾਹਮਣੇ ਹੀ ਹੈ ਤੇ ਇਸ ਤਰੀਕੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਸ਼ਹਿਰ ਵਾਸੀ ਬਿਲਕੁਲ ਨਿਸ਼ਚਿੰਤ ਰਹਿਣ ਕਿ ਪੁਲਿਸ ਉਹਨਾਂ ਨਾਲ ਪੂਰੀ ਮਸਤੈਦੀ ਨਾਲ ਖੜੀ ਹੈ ਤੇ ਕੋਈ ਵੀ ਕ੍ਰਾਈਮ ਇੱਥੇ ਜਿਹੜਾ ਹੋਊਗਾ ਅਗਰ ਪਹਿਲੀ ਗੱਲ ਤੇ ਆਪਾਂ ਹੋਣ ਨਹੀਂ ਦਾਂਗੇ ਅਗਰ ਕ੍ਰਾਈਮ ਹੁੰਦਾ ਤੇ ਜਿਹੜਾ ਉੱਚ ਦੋਸ਼ੀ ਆ ਉਹਨੂੰ ਆਪਾਂ ਬਿਲਕੁਲ ਇਮੀਡੀਏਟਲੀ ਅਰੈਸਟ ਵੀ ਕਰਾਂਗੇ ਤੇ ਅੱਗੇ ਜਿਹੜੀ ਭਾਂਦੀ ਕਾਨੂੰਨੀ ਕਾਰਵਾਈ ਉਹ ਵੀ ਉਹਦੇ ਖਿਲਾਫ ਕਰਾਂਗੇ